ਸਰਕਾਰ ਨੂੰ ਪੁੱਛੋ ਕੋ ਕੋ ਕੇ ਜੋ ਪੁੱਤ ਮਾਰਦੀ ਜ਼ਾਲਮ ਪੁਲਿਸ ਦੀ ਮਾਰ ਨੂੰ ਪੁੱਛੋ ਕੌਮ ਦੇ ਲੇਖੇ ਜਾਨਾ ਲਾਗੇ ਪਿੱਛੇ ਰਹੇ ਪਰਿਵਾਰ ਨੂੰ ਪੁੱਛੋ ਸੂਝਵਾਨ ਵੋਟਰੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਜੋ ਜੋ ਵੋਟਾਂ ਕਹਿਨੋਂ ਆਏ ਤਖਤ ਬਹਿ ਜੋ ਲਾਇਕ ਹੋਵੇ 21 ਦੁੱਕੀ ਬਹਿ ਨਾ ਪਾਏ ਪੰਜਾਬ ਮੇਰੇ ਵਿੱਚ ਰਹਿਣ ਪੰਜਾਬੀ ਹੋਰ ਕੋਈ ਇੱਥੇ ਰਹਿ ਨਾ ਪਾਏ ਜੋ ਵੀ ਆਵੇ ਚੋਰ ਉਹ ਚੱਕਾ ਉਹ ਸਾਡੇ ਤੋਂ ਸਹਿ ਨਾ ਪਾਵੇ ਗੁਰੂ ਦੀ ਬਿਦਬੀ ਬੋਟਾ ਖਤਰ ਬਹੁਤ ਸ਼ਰਮ ਦੀ ਗੱਲ ਹੈ ਇਟਸ ਵੈਰੀ ਵੈਰੀ ਸ਼ੇਮਫੁਲ ਫਰਦੋਸ ਪੀਪਲ ਗੁਰੂ ਦੀ ਬਦਬੀ ਵੋਟਾਂ ਖਾਤਰ ਫੜ ਕੇ ਉਸ ਗੱਦਾਰ ਨੂੰ ਪੁੱਛੋ ਟਰੈਕਟਰ ਟਰਾਲੀਆਂ ਚੋਰੀ ਕੀਤੇ ਝਾੜੂ ਦੀ ਸਰਕਾਰ ਨੂੰ ਪੁੱਛ ਲੋ ਤਾਈ ਮੈਂ ਵਕਤ ਹੈ ਝਾੜੂ ਦੀ ਸਰਕਾਰ ਨੂੰ ਪੁੱਛੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬੀਓ ਤੇ ਪੰਜਾਬ ਦੇ ਵਾਰਸੋ ਕੱਲ 8 ਨਵੰਬਰ ਦਿਨ ਸ਼ਨੀਵਾਰ ਜਭਾਲ ਚੌਂਕ ਤਰਨਤਨ ਸਾਹਿਬ 10 ਵਜੇ ਤੋਂ ਪਹਿਲਾਂ ਸਾਰੇ ਇਕੱਤਰ ਹੋਵੋ ਜੀ ਸੂਝਵਾਨ ਪੰਜਾਬੀਓ ਜਦੋਂ ਪੰਜਾਬ ਪੰਜਾਬੀ ਤੁਹਾਡੀ ਹੋਂਦ ਤੁਹਾਡਾ ਸੂਬਾ ਇਤਿਹਾਸ ਵਪਾਰ ਸੱਭਿਆਚਾਰ ਤੁਹਾਡੀ ਸੋਚ ਤੁਹਾਡੇ ਪਾਣੀ ਡੈਮ ਰਾਜਧਾਨੀ ਗੁਰਤਾਮ ਜੇ ਗੁਰੂ ਕਰਾਂ ਦੀ ਮਾਨ ਮਰਿਆਦਾ ਤੇ ਅਕਾਲ ਤਖਤ ਸਾਹਿਬ ਦੀ ਸਰਵ ਉਚਤਾ ਨੂੰ ਖੋਹਣ ਦੀਆਂ ਖਤਰਨਾਕ ਚਾਲਾਂ ਚੱਲੀਆਂ ਜਾਣ ਤਾਂ ਤੁਹਾਡੇ ਕੋਲ ਸਾਰੇ ਵਰਗਾ ਜਾਤੀਆਂ ਧਰਮਾਂ ਤੇ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਸਭ ਤੋਂ ਪਿਆਰੇ ਸੂਬੇ ਪੰਜਾਬ ਦੀ ਖਾਤਰ ਇੱਕ ਆਵਾਜ਼ ਹੋ ਕੇ ਇੱਕ ਝੰਡਾ ਤੇ ਇੱਕ ਲੀਡਰ ਜੋ ਕਿ اپنی بلند आवाज राखी نشਿਆਂ ਦਾ ਕੋੜ ਵਡਣ ਤੇ ਪੰਜਾਬ ਦੇ ਮੁੱਦੇ ਲੈ ਕੇ ਗਰਜਿਆ ਤਾਂ ਪੰਜਾਬ ਪ੍ਰਤੀ ਵਫਾਦਾਰੀ ਤੇ ਪੰਥ ਪ੍ਰਸਤੀ ਦਾ ਰਿਜ਼ਲਟ ਕੀ ਨਿਕਲਿਆ ਕਿ ਉਹ ਸਾਡਾ ਸ਼ੇਧ ਅੱਜ ਡਿਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਅਧੀਨ ਤੀਜੇ ਸਾਲ ਵੀ ਪੰਜਾਬ ਤੋਂ ਬਾਹਰ ਬੈਠਾ ਹੈ ਮੇਰਾ ਪਾਪ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਨੂੰ ਪੰਜਾਬ ਤੋਂ ਦੇਸ਼ ਨਿਕਾਲਾ ਦੇਣ ਵਾਲਾ ਹੋਰ ਕੋਈ ਨਹੀਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਸ ਦੇ ਹਰੇ ਪੈਨ ਦੀ ਨਿਭ ਪੰਜਾਬ ਦੇ ਮੁੱਦਿਆਂ ਲਈ ਟੁੱਟ ਗਈ ਹੈ ਆਓ ਸਾਰੇ Hindu Sikh ਤੇ Muslim ਵੀਰ ਇਕੱਠੇ ਹੋ ਕੇ ਉਸ ਨਿਡਰ ਦੇ ਉੱਚੇ ਸੁੱਚੇ ਕਿਰਦਾਰ ਦੇ مالک ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੀ full حمایت ਤੇ ਖੜੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਖਾਲਸਾ ਨੂੰ ਜੇਤੂ ਬਣਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਵੱਡੀ ਲੀਡ ਦੇ ਕੇ ਭੇਜੀਏ ਮੈਂ ਪ੍ਰੋਫੈਸਰ ਸਤਨਾਮ ਕੌਰ ਅਕਾਲੀ ਦਲ ਵਾਰਸ ਪੰਜਾਬ ਦੀ ਬੁੱਕ ਬਲਾਰਾ ਇਸ ਸੰਬੰਧ ਵਿੱਚ ਚਾਰ ਲਾਈਨਾਂ ਕਵਿਤਾ ਦੀਆਂ ਤੁਹਾਡੇ ਰੂਬਰੂ ਕਰ ਰਹੀ ਹਾਂ ਪੱਗਾਂ ਬਨ ਕੇ ਵੇਚਣ ਚਿੱਟੇ ਇਹੋ ਜਹੇ ਸਰਦਾਰ ਨੂੰ ਪੁੱਛੋ ਵੋਟਾਂ ਲੈ ਕੇ ਕੰਮ ਨਹੀਂ ਕਰਦੀ ਇਹੋ ਜੀ ਸਰਕਾਰ ਨੂੰ ਪੁੱਛੋ ਕੋ ਕੋ ਕੇ ਜੋ ਪੁੱਤ ਮਾਰਦੀ ਜ਼ਾਲਮ ਪੁਲਸ ਦੀ ਮਾਰ ਨੂੰ ਪੁੱਛੋ ਕੌਮ ਦੇ ਲੇਖੇ ਜਾਨਾ ਲਾਗੇ ਪਿੱਛੇ ਰਹੇ ਪਰਿਵਾਰ ਨੂੰ ਪੁੱਛੋ ਸੂਝਵਾਨ ਵੋਟਰੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਜੋ ਜੋ ਵੋਟਾਂ ਕਹਿਨੋਂ ਆਏ ਤਖਤ ਬਹਿ ਜੋ ਲਾਇਕ ਹੋਵੇ ਇੱਕੀ ਦੁੱਕੀ ਬਹਿ ਨਾ ਪਾਏ ਪੰਜਾਬ ਮੇਰੇ ਵਿੱਚ ਰਹਿਣ ਪੰਜਾਬੀ ਹੋਰ ਕੋਈ ਇੱਥੇ ਰਹਿ ਨਾ ਪਾਏ ਜੋ ਵੀ ਆਵੇ ਚੋਰ ਉਹ ਚੱਕਾ ਉਹ ਸਾਡੇ ਤੋਂ ਸਹਿ ਨਾ ਪਾਵੇ ਗੁਰੂ ਦੀ ਬਿਦਬੀ ਵੋਟਾ ਖਾਤਰ ਬਹੁਤ ਸ਼ਰਮ ਦੀ ਗੱਲ ਹੈ ਇਟਸ ਵੈਰੀ ਵੈਰੀ ਸ਼ੇਮਫੁਲ ਫਾਰ ਦੋਜ਼ ਪੀਪਲ ਗੁਰੂ ਦੀ ਬਦਬੀ ਵੋਟਾਂ ਖਾਤਰ ਫੜ ਕੇ ਉਸ ਗੱਦਾਰ ਨੂੰ ਪੁੱਛੋ ਟਰੈਕਟਰ ਟਰਾਲੀਆਂ ਚੋਰੀ ਕੀਤੇ ਝਾੜੂ ਦੀ ਸਰਕਾਰ ਨੂੰ ਪੁੱਛ ਲਓ ਤਾਈ ਮੈਂ ਵਕਤ ਹੈ ਝਾੜੂ ਦੀ ਸਰਕਾਰ ਨੂੰ ਪੁੱਛੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬੀਓ ਤੇ ਪੰਜਾਬ ਦੇ ਵਾਰਸੋ ਕਰਨ 8 ਨਵੰਬਰ ਦਿਨ ਸ਼ਨੀਵਾਰ ਜਭਾਲ ਚੌਂਕ ਤਰਨਤਨ ਸਾਹਿਬ 10 ਵਜੇ ਤੋਂ ਪਹਿਲਾਂ ਸਾਰੇ ਇਕੱਤਰ ਹੋਵੋ ਜੀ ਸੂਝਵਾਨ ਪੰਜਾਬੀਓ ਜਦੋਂ ਪੰਜਾਬ ਪੰਜਾਬੀ ਤੁਹਾਡੀ ਖੋਦ ਤੁਹਾਡਾ ਸੂਬਾ ਇਤਿਹਾਸ ਵਪਾਰ ਸੱਭਿਆਚਾਰ ਤੁਹਾਡੀ ਸੋਚ ਤੁਹਾਡੇ ਪਾਣੀ ਡੈਮ ਰਾਜਧਾਨੀ ਗੁਰਤਾਰ ਮੰਡੇ ਗੁਰੂ ਕਰਾਂਦੀ ਮਾਨ ਮਰਿਆਦਾ ਤੇ ਅਕਾਲ ਤੱਕ ਸਰਦੀ ਸਰਵ ਉਚਤਾ ਨੂੰ ਖੋਹਣ ਦੀਆਂ ਖਤਰਨਾਕ ਚਰਲਾਂ ਚੱਲੀਆਂ ਜਾਣ ਤਾਂ ਤੁਹਾਡੇ ਕੋਲ ਸਾਰੇ ਵਰਗਾ ਜਾਤੀਆਂ ਧਰਮਾਂ ਤੇ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਸਭ ਤੋਂ ਪਿਆਰੇ ਸੂਬੇ ਪੰਜਾਬ ਦੀ ਖਾਤਰ ਇੱਕ ਆਵਾਜ਼ ਹੋ ਕੇ ਇੱਕ ਝੰਡਾ ਤੇ ਇੱਕ ਲੀਡਰ ਜੋ ਕਿ ਆਪਣੀ بلند ਆਵਾਜ਼ ਰਾਹੀਂ ਨਸ਼ਿਆਂ ਦਾ ਕੋੜ ਵਡਣ ਤੇ ਪੰਜਾਬ ਦੇ ਮੁੱਦੇ ਲੈ ਕੇ ਗਰਜਿਆ ਤਾਂ ਪੰਜਾਬ ਪ੍ਰਤੀ ਵਫਾਦਾਰੀ ਤੇ ਪੰਥ ਪ੍ਰਸਤੀ ਦਾ ਰਿਜ਼ਲਟ ਕੀ ਨਿਕਲਿਆ ਕਿ ਉਹ ਸਾਡਾ ਸ਼ੇਧ ਅੱਜ ਡਿਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਅਧੀਨ ਤੀਜੇ ਸਾਲ ਵੀ ਪੰਜਾਬ ਤੋਂ ਬਾਹਰ ਬੈਠਾ ਹੈ ਮੇਰਾ ਪਾਪ भाई अमृतपाल सिंह जी खालसा ਨੂੰ ਪੰਜਾਬ ਤੋਂ ਦੇਸ਼ ਨਿਕਾਲਾ ਦੇਣ ਵਾਲਾ ਹੋਰ ਕੋਈ ਨਹੀਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਸ ਦੇ ਹਰੇ ਪੈਨ ਦੀ ਨਿਬ ਪੰਜਾਬ ਦੇ ਮੁੱਦਿਆਂ ਲਈ ਟੁੱਟ ਗਈ ਹੈ ਆਓ ਸਾਰੇ ਹਿੰਦੂ ਸਿੱਖ ਤੇ ਮੁਸਲਮ ਵੀ ਇਕੱਠੇ ਹੋ ਕੇ ਉਸ ਨਿਡਰ ਤੇ ਉੱਚੇ ਸੁੱਚੇ ਕਿਰਦਾਰ ਦੇ مالک ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੀ ਫੁੱਲ ਖਮਾਇਤ ਤੇ ਖੜੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਖਾਲਸਾ ਨੂੰ ਜੇਤੂ ਬਣਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਵੱਡੀ ਲੀਡ ਦੇ ਕੇ ਭੇਜੀਏ ਮੈਂ ਪ੍ਰੋਫੈਸਰ ਸਤਨਾਮ ਕੌਰ ਅਕਾਲੀ ਦਲ ਵਾਰਿਸ ਪੰਜਾਬ ਦੀ ਬੁਖ ਬਲਾਰਾ ਇਸ ਸੰਬੰਧ ਵਿੱਚ ਚਾਰ ਲਾਈਨਾਂ ਕਰਤਾ ਜੀਆਂ ਤੁਹਾਡੇ ਰੂਬਰੂ ਕਰ ਰਹੀ ਹਾਂ ਪੱਗਾਂ ਬਨ ਕੇ ਵੇਚਣ ਚਿੱਟੇ ਇਹੋ ਜਿਹੇ ਸਰਦਾਰ ਨੂੰ ਪੁੱਛੋ ਵੋਟਾਂ ਲੈ ਕੇ ਕੰਮ ਨਹੀਂ ਕਰਦੀ ਇਹੋ ਜੀ ਸਰਕਾਰ ਨੂੰ ਪੁੱਛੋ ਕੋ ਕੇ ਜੋ ਪੁੱਤ ਮਾਰਦੀ ਜ਼ਾਲਮ ਪੁਲਸ ਦੀ ਮਾਰ ਨੂੰ ਪੁੱਛੋ ਕੌਮ ਦੇ ਲੇਖੇ ਜਾਂਨਾ ਲਾਗੇ ਪਿੱਛੇ ਰਹੇ ਪਰਿਵਾਰ ਨੂੰ ਪੁੱਛੋ ਸੂਝਵਾਨ ਵੋਟਰ ਗਿਣ-ਗਿਣ ਕੇ ਅੱਜ ਲੇਖੇ ਮੰਗੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਜੋ ਜੋ ਵੋਟਾਂ ਕਹਿਨੋਂ ਆਏ ਤਖਤ ਬਹਿ ਜੋ ਲਾਇਕ ਹੋਵੇ ਇੱਕੀ ਦੁੱਕੀ ਬਹਿ ਨਾ ਪਾਏ ਪੰਜਾਬ ਮੇਰੇ ਵਿੱਚ ਰਹਿਣ ਪੰਜਾਬੀ ਹੋਰ ਕੋਈ ਇੱਥੇ ਰਹਿ ਨਾ ਪਾਏ ਜੋ ਵੀ ਆਵੇ ਜੋਰ ਉੱਚਕਾ ਉਹ ਸਾਡੇ ਤੋਂ ਸਹਿ ਨਾ ਪਾਵੇ ਗੁਰੂ ਦੀ ਵਿਦਵੀ ਵੋਟਾ ਖਾਤ ਬਹੁਤ ਸ਼ਰਮ ਦੀ ਗੱਲ ਹੈ ਇਟਸ ਵੈਰੀ ਵੈਰੀ ਸ਼ੇਮਫੁਲ ਫਾਰ ਦੋਜ਼ ਪੀਪਲ ਗੁਰੂ ਦੀ ਬਦਬੀ ਵੋਟਾਂ ਖਾਤਰ ਫੜ ਕੇ ਉਸ ਗੱਦਾਰ ਨੂੰ ਪੁੱਛੋ ਟਰੈਕਟਰ ਟਰਾਲੀਆਂ ਚੋਰੀ ਕੀਤੇ ਝਾੜੂ ਦੀ ਸਰਕਾਰ ਨੂੰ ਪੁੱਛ ਲੋ ਤਾਈ ਮੈਂ ਵਕਤ ਹੈ ਝਾੜੂ ਦੀ ਸਰਕਾਰ ਨੂੰ ਪੁੱਛੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬੀਓ ਤੇ ਪੰਜਾਬ ਦੇ ਵਾਰਸੋ ਕੱਲ 8 ਨਵੰਬਰ ਦਿਨ ਸ਼ਨੀਵਾਰ ਜਭਾਲ ਚੌਂਕ ਤਰਨਤਨ ਸਾਹਿਬ 10 ਵਜੇ ਤੋਂ ਪਹਿਲਾਂ ਸਾਰੇ ਇਕੱਤਰ ਹੋਵੋ ਜੀ ਸੂਝਵਾਨ ਪੰਜਾਬੀਓ ਜਦੋਂ ਪੰਜਾਬ ਪੰਜਾਬੀ ਤੁਹਾਡੀ ਹੋਂਦ ਤੁਹਾਡਾ ਸੂਬਾ ਇਤਿਹਾਸ ਵਪਾਰ ਸੱਭਿਆਚਾਰ ਤੁਹਾਡੀ ਸੋਚ ਤੁਹਾਡੇ ਪਾਣੀ ਡੈਮ ਰਾਜਧਾਨੀ ਗੁਰਦਾਮ ਤੇ ਗੁਰੂਕਰਾਂ ਦੀ ਮਾਨ ਮਰਿਆਦਾ ਇਹ ਆਕਾਲ ਤੱਕ ਸਰਦੀ ਸਰਵ ਉਚਤਾ ਨੂੰ ਖੋਹਣ ਦੀਆਂ ਖਤਰਨਾਕ ਚਾਲਾਂ ਚੱਲੀਆਂ ਜਾਣ ਤਾਂ ਤੁਹਾਡੇ ਕੋਲ ਸਾਰੇ ਵਰਗਾ ਜਾਤੀਆਂ ਧਰਮਾਂ ਤੇ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਸਭ ਤੋਂ ਪਿਆਰੇ ਸੂਬੇ ਪੰਜਾਬ ਦੀ ਖਾਤਰ ਇੱਕ ਆਵਾਜ਼ ਹੋ ਕੇ ਇੱਕ ਝੰਡਾ ਤੇ ਇੱਕ ਲੀਡਰ ਜੋ ਕਿ ਆਪਣੀ بلند ਆਵਾਜ਼ ਰਾਹੀਂ ਨਸ਼ਿਆਂ ਦਾ ਕੋੜ ਵਡਣ ਤੇ ਪੰਜਾਬ ਦੇ ਮੁੱਦੇ ਲੈ ਕੇ ਗਰਜਿਆ ਤਾਂ ਪੰਜਾਬ ਪ੍ਰਤੀ ਵਫਾਦਾਰੀ ਤੇ ਪੰਥ ਪ੍ਰਸਤੀ ਦਾ ਰਿਜ਼ਲਟ ਕੀ ਨਿਕਲਿਆ ਕਿ ਉਹ ਸਾਡਾ ਸ਼ੇਧ ਅੱਜ ਡਿਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਅਧੀਨ ਤੀਜੇ ਸਾਲ ਵੀ ਪੰਜਾਬ ਤੋਂ ਬਾਹਰ ਬੈਠਾ ਹੈ ਮੇਰਾ ਪਾਪ भाई अमृतपाल सिंह जी खालसा ਨੂੰ ਪੰਜਾਬ ਤੋਂ ਦੇਸ਼ ਨਿਕਾਲਾ ਦੇਣ ਵਾਲਾ ਹੋਰ ਕੋਈ ਨਹੀਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਸ ਦੇ ਹਰੇ ਪੈਨ ਦੀ ਨਿਬ ਪੰਜਾਬ ਦੇ ਮੁੱਦਿਆਂ ਲਈ ਟੁੱਟ ਗਈ ਹੈ ਆਓ ਸਾਰੇ ਹਿੰਦੂ ਸਿੱਖ ਤੇ ਮੁਸਲਮਾਨ ਵੀ ਇਕੱਠੇ ਹੋ ਕੇ ਉਸ ਨਿਡਰ ਤੇ ਉੱਚੇ ਸੁੱਚੇ ਕਿਰਦਾਰ ਦੇ مالک ਭਾਈ ਅਮਰਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੀ full حمایت ਤੇ ਖੜੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਖਾਲਸਾ ਨੂੰ ਜੇਤੂ ਬਣਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਵੱਡੀ ਲੀਡ ਦੇ ਕੇ ਭੇਜੀਏ ਮੈਂ ਪ੍ਰੋਫੈਸਰ ਸਤਨਾਮ ਕੌਰ ਅਕਾਲੀ ਦਲ ਵਾਰਿਸ ਪੰਜਾਬ ਦੀ ਬੁੱਕ ਬਲਾਰਾ ਇਸ ਸਬੰਧ ਵਿੱਚ ਚਾਰ ਲਾਈਨਾਂ ਕਵਿਤਾ ਜੀਆਂ ਤੁਹਾਡੇ ਰੂਬਰੂ ਕਰ ਰਹੀ ਹਾਂ ਪੱਗਾਂ ਬਨ ਕੇ ਵੇਚਣ ਚਿੱਟੇ ਇਹੋ ਜਹੇ ਸਰਦਾਰ ਨੂੰ ਪੁੱਛੋ ਵੋਟਾਂ ਲੈ ਕੇ ਕੰਮ ਨਹੀਂ ਕਰਦੀ ਇਹੋ ਜੀ ਸਰਕਾਰ ਨੂੰ ਪੁੱਛੋ ਕੋ ਕੋ ਕੇ ਜੋ ਪੁੱਤ ਮਾਰਦੀ ਜ਼ਾਲਮ ਪੁਲਸ ਦੀ ਮਾਰ ਨੂੰ ਪੁੱਛੋ ਕੌਮ ਦੇ ਲੇਖੇ ਜਾਨਾ ਲਾਗੇ ਪਿੱਛੇ ਰਹੇ ਪਰਿਵਾਰ ਨੂੰ ਪੁੱਛੋ ਸੂਝਵਾਨ ਵੋਟਰੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਜੋ ਜੋ ਵੋਟਾਂ ਕਹਿਨੋਂ ਆਏ ਤਖਤ ਬਹਿ ਜੋ ਲਾਇਕ ਹੋਵੇ ਇੱਕੀ ਦੁੱਗੀ ਬਹਿ ਨਾ ਪਾਏ ਪੰਜਾਬ ਮੇਰੇ ਵਿੱਚ ਰਹਿਣ ਪੰਜਾਬੀ ਹੋਰ ਕੋਈ ਇੱਥੇ ਰਹਿ ਨਾ ਪਾਏ ਜੋ ਵੀ ਆਵੇ ਜੋਰ ਉੱਚਾ ਉਹ ਸਾਡੇ ਤੋਂ ਸਹਿ ਨਾ ਪਾਵੇ ਗੁਰੂ ਦੀ ਵਿਦਵੀ ਵੋਟਾ ਖਾਤਰ ਬਹੁਤ ਸ਼ਰਮ ਦੀ ਗੱਲ ਹੈ ਇਟਸ ਵੈਰੀ ਵੈਰੀ ਸ਼ੈਮਫੁਲ ਫਾਰ ਦੋਜ਼ ਪੀਪਲ ਗੁਰੂ ਦੀ ਬਦਬੀ ਵੋਟਾਂ ਖਾਤਰ ਫੜ ਕੇ ਉਸ ਗੱਦਾਰ ਨੂੰ ਪੁੱਛੋ ਟਰੈਕਟਰ ਟਰਾਲੀਆਂ ਚੋਰੀ ਕੀਤੇ ਝਾੜੂ ਦੀ ਸਰਕਾਰ ਨੂੰ ਪੁੱਛ ਲੋ ਤਾਈ ਮੈਂ ਵਕਤ ਹੈ ਝਾੜੂ ਦੀ ਸਰਕਾਰ ਨੂੰ ਪੁੱਛੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬੀਓ ਤੇ ਪੰਜਾਬ ਦੇ ਵਾਰਸੋ ਕੱਲ 8 ਨਵੰਬਰ ਦਿਨ ਸ਼ਨੀਵਾਰ ਜਭਾਲ ਚੌਂਕ ਤਰਨਤਨ ਸਾਹਿਬ 10 ਵਜੇ ਤੋਂ ਪਹਿਲਾਂ ਸਾਰੇ ਇਕੱਤਰ ਹੋਵੋ ਜੀ ਸੂਝਵਾਨ ਪੰਜਾਬੀਓ ਜਦੋਂ ਪੰਜਾਬ ਪੰਜਾਬੀ ਤੁਹਾਡੀ ਹੋਂਦ ਤੁਹਾਡਾ ਸੂਬਾ ਇਤਿਹਾਸ ਵਪਾਰ ਸੱਭਿਆਚਾਰ ਤੁਹਾਡੀ ਸੋਚ ਤੁਹਾਡੇ ਪਾਣੀ ਡੈਮ ਰਾਜਧਾਨੀ ਗੁਰਤਾਰ ਮੰ ਤੇ ਗੁਰੂਕਰਾਂ ਦੀ ਮਾਨ ਮਰਿਆਦਾ ਇਹ ਕਾਲ ਤੱਕ ਸਰਦੀ ਸਰਵ ਉਚਤਾ ਨੂੰ ਖੋਹਣ ਦੀਆਂ ਖਤਰਨਾਕ ਚਾਲਾਂ ਚੱਲੀਆਂ ਜਾਂ ਤਾਂ ਤੁਹਾਡੇ ਕੋਲ ਸਾਰੇ ਵਰਗਾ ਜਾਤੀਆਂ ਧਰਮਾਂ ਤੇ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਸਭ ਤੋਂ ਪਿਆਰੇ ਸੂਬੇ ਪੰਜਾਬ ਦੀ ਖਾਤਰ ਇੱਕ ਆਵਾਜ਼ ਹੋ ਕੇ ਇੱਕ ਝੰਡਾ ਤੇ ਇੱਕ ਲੀਡਰ ਜੋ ਕਿ ਆਪਣੀ بلند ਆਵਾਜ਼ ਰਾਹੀਂ ਨਸ਼ਿਆਂ ਦਾ ਕੋੜ ਵਡਣ ਤੇ ਪੰਜਾਬ ਦੇ ਮੁੱਦੇ ਲੈ ਕੇ ਗਰਜਿਆ ਤਾਂ ਪੰਜਾਬ ਪ੍ਰਤੀ ਵਫਾਦਾਰੀ ਤੇ ਪੰਥ ਪ੍ਰਸਤੀ ਦਾ ਰਿਜ਼ਲਟ ਕੀ ਨਿਕਲਿਆ ਕਿ ਉਹ ਸਾਡਾ ਸ਼ੇਧ ਅੱਜ ਡਿਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਅਧੀਨ ਤੀਜੇ ਸਾਲ ਵੀ ਪੰਜਾਬ ਤੋਂ ਬਾਹਰ ਬੈਠਾ ਹੈ ਮੇਰਾ ਭਾਵ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਨੂੰ ਪੰਜਾਬ ਤੋਂ ਦੇਸ਼ ਨਿਕਾਲਾ ਦੇਣ ਵਾਲਾ ਹੋਰ ਕੋਈ ਨਹੀਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਸ ਦੇ ਹਰੇ ਪੈਨ ਦੀ ਨਿਭ ਪੰਜਾਬ ਦੇ ਮੁੱਦਿਆਂ ਲਈ ਟੁੱਟ ਗਈ ਹੈ ਆਓ ਸਾਰੇ ਹਿੰਦੂ ਸਿੱਖ ਤੇ ਮੁਸਲਮ ਵੀਰ ਇਕੱਠੇ ਹੋ ਕੇ ਉਸ ਨਿਡਰ ਤੇ ਉੱਚੇ ਸੁੱਚੇ ਕਿਰਦਾਰ ਦੇ ਮਾਲਕ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੀ ਫੁੱਲ ਖਮਾਇਤ ਤੇ ਖੜੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਖਾਲਸਾ ਨੂੰ ਜੇਤੂ ਬਣਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਵੱਡੀ ਲੀਡ ਦੇ ਕੇ ਭੇਜੀਏ ਮੈਂ ਪ੍ਰੋਫੈਸਰ ਸਤਨਾਮ ਕੌਰ ਅਕਾਲੀ ਦਲ ਵਾਰਿਸ ਪੰਜਾਬ ਦੀ ਭੁਖ ਬਨਾਰਾ ਇਸ ਸੰਬੰਧ ਵਿੱਚ ਚਾਰ ਲਾਈਨਾਂ ਕਰਤਾ ਜੀਆਂ ਤੁਹਾਡੇ ਰੂਬ ਰੂ ਕਰ ਰਹੀਆਂ ਪੱਗਾਂ ਬਨ ਕੇ ਵੇਚਣ ਚਿੱਟੇ ਇਹੋ ਜਹੇ ਸਰਦਾਰ ਨੂੰ ਪੁੱਛੋ ਵੋਟਾਂ ਲੈ ਕੇ ਕੰਮ ਨਹੀਂ ਕਰਦੀ ਇਹੋ ਜਈ ਸਰਕਾਰ ਨੂੰ ਪੁੱਛੋ ਕੋ ਕੋ ਕੇ ਜੋ ਪੁੱਤ ਮਾਰਦੀ ਜ਼ਾਲਮ ਪੁਲਸ ਦੀ ਮਾਰ ਨੂੰ ਪੁੱਛੋ ਕੌਮ ਦੇ ਲੇਖੇ ਜਾਨਾ ਲਾਗੇ ਪਿੱਛੇ ਰਹੇ ਪਰਿਵਾਰ ਨੂੰ ਪੁੱਛੋ ਸੂਝਵਾਨ ਵੋਟਰੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਜੋ-ਜੋ ਵੋਟਾਂ ਕਹਿਨੂ ਆਏ ਤਖਤ ਬਹਿ ਜੋ ਲਾਇਕ ਹੋਵੇ 21 ਦੁੱਕੀ ਬਹਿ ਨਾ ਪਾਏ ਪੰਜਾਬ ਮੇਰੇ ਵਿੱਚ ਰਹਿਣ ਪੰਜਾਬੀ ਹੋਰ ਕੋਈ ਇੱਥੇ ਰਹਿ ਨਾ ਪਾਏ ਜੋ ਵੀ ਆਵੇ ਚੋਰ ਉਹ ਚੱਕਾ ਉਹ ਸਾਡੇ ਤੋਂ ਸਹਿ ਨਾ ਪਾਵੇ ਗੁਰੂ ਦੀ ਬਦਬੀ ਵੋਟਾਂ ਖਾਤਰ ਬਹੁਤ ਸ਼ਰਮ ਦੀ ਗੱਲ ਹੈ ਇਟਸ ਵੈਰੀ ਵੈਰੀ ਸ਼ੈਮਫੁਲ ਫਾਰ ਦੋਜ਼ ਪੀਪਲ ਗੁਰੂ ਦੀ ਬਦਬੀ ਵੋਟਾਂ ਖਾਤਰ ਫੜ ਕੇ ਉਸ ਗੱਦਾਰ ਨੂੰ ਪੁੱਛੋ ਟਰੈਕਟਰ ਟਰਾਲੀਆਂ ਚੋਰੀ ਕੀਤੇ ਝਾੜੂ ਦੀ ਸਰਕਾਰ ਨੂੰ ਪੁੱਛ ਲਓ ਤਾਈ ਮੈਂ ਵਕਤ ਹੈ ਝਾੜੂ ਦੀ ਸਰਕਾਰ ਨੂੰ ਪੁੱਛੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬੀਓ ਤੇ ਪੰਜਾਬ ਦੇ ਵਾਰਸੋ ਕੱਲ 8 ਨਵੰਬਰ ਦਿਨ ਸ਼ਨੀਵਾਰ ਜਭਾਲ ਚੌਂਕ ਤਰਨਤਾਰਨ ਸਾਹਿਬ 10 ਵਜੇ ਤੋਂ ਪਹਿਲਾਂ ਸਾਰੇ 71 ਹੋਵੋ ਜੀ ਸੂਝਵਾਨ ਪੰਜਾਬੀਓ ਜਦੋਂ ਪੰਜਾਬ ਪੰਜਾਬੀ ਤੁਹਾਡੀ ਹੋਂਦ ਤੁਹਾਡਾ ਸੂਬਾ ਇਤਿਹਾਸ ਵਪਾਰ ਸੱਭਿਆਚਾਰ ਤੁਹਾਡੀ ਸੋਚ ਤੁਹਾਡੇ ਪਾਣੀ ਡੈਮ ਰਾਜਧਾਨੀ ਗੁਰਦਾਮ ਤੇ ਗੁਰੂ ਕਾ ਅੰਦੀਬ ਮਾਨ ਮਰਿਆਦਾ ਤੇ ਅਕਾਲ ਪੁਰਖ ਸਾਹਿਬ ਦੀ ਸਰਬ ਉਚਤਾ ਨੂੰ ਖੋਹਣ ਦੀਆਂ ਖਤਰਨਾਕ ਚਾਲਾਂ ਚੱਲੀਆਂ ਜਾਣ ਤਾਂ ਤੁਹਾਡੇ ਕੋਲ ਸਾਰੇ ਵਰਗਾਂ ਜਾਤੀਆਂ ਧਰਮਾਂ ਤੇ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਸਭ ਤੋਂ ਪਿਆਰੇ ਸੂਬੇ ਪੰਜਾਬ ਦੀ ਖਾਤਰ ਇੱਕ ਆਵਾਜ਼ ਹੋ ਕੇ ਇੱਕ ਝੰਡਾ ਤੇ ਇੱਕ ਲੀਡਰ ਜੋ ਕਿ ਆਪਣੀ بلند ਆਵਾਜ਼ ਰਾਹੀਂ ਨਸ਼ਿਆਂ ਦਾ ਕੋੜ ਵਢਣ ਤੇ ਪੰਜਾਬ ਦੇ ਮੁੱਦੇ ਲੈ ਕੇ ਗਰਜਿਆ ਤਾਂ ਪੰਜਾਬ ਪ੍ਰਤੀ ਵਫਾਦਾਰੀ ਤੇ ਪੰਥ ਪ੍ਰਸਤੀ ਦਾ ਰਿਜ਼ਲਟ ਕੀ ਨਿਕਲਿਆ ਕਿ ਉਹ ਸਾਡਾ ਸ਼ੇਧ ਅੱਜ ਡਿਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਅਧੀਨ ਤੀਜੇ ਸਾਲ ਵੀ ਪੰਜਾਬ ਤੋਂ ਬਾਹਰ ਬੈਠਾ ਹੈ ਮੇਰਾ ਭਾਪ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਨੂੰ ਪੰਜਾਬ ਤੋਂ ਦੇਸ਼ ਨਿਕਾਲਾ ਦੇਣ ਵਾਲਾ ਹੋਰ ਕੋਈ ਨਹੀਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਸ ਦੇ ਹਰੇ ਪੈਨ ਦੀ ਨਿਭ ਪੰਜਾਬ ਦੇ ਮੁੱਦਿਆਂ ਲਈ ਟੁੱਟ ਗਈ ਹੈ ਆਓ ਸਾਰੇ ਹਿੰਦੂ ਸਿੱਖ ਤੇ ਮੁਸਲਮ ਵੀ ਇਕੱਠੇ ਹੋ ਕੇ ਉਸ ਨਿਡਰ ਤੇ ਉੱਚੇ ਸੁੱਚੇ ਕਿਰਦਾਰ ਦੇ ਮਾਲਕ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੀ full حمایت ਤੇ ਖੜੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਖਾਲਸਾ ਨੂੰ ਜੇਤੂ ਬਣਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਵੱਡੀ ਲੀਡ ਦੇ ਕੇ ਭੇਜੀਏ ਮੈਂ ਪ੍ਰੋਫੈਸਰ ਸਤਨਾਮ ਕੌਰ ਅਕਾਲੀ ਦਲ ਵਾਰਸ ਪੰਜਾਬ ਦੀ ਬੁੱਕ ਬਨਾਰਾ ਇਸ ਸਬੰਧ ਵਿੱਚ ਚਾਰ ਲਾਈਨਾਂ ਕਵਤਾ ਦੀਆਂ ਤੁਹਾਡੇ ਰੂਬ ਰੂ ਕਰ ਰਹੀਆਂ ਪੱਗਾਂ ਬਨ ਕੇ ਵੇਚਣ ਚਿੱਟੇ ਇਹੋ ਜਿਹੇ ਸਰਦਾਰ ਨੂੰ ਪੁੱਛੋ ਵੋਟਾਂ ਲੈ ਕੇ ਕੰਮ ਨਹੀਂ ਕਰਦੀ ਇਹੋ ਜੀ ਸਰਕਾਰ ਨੂੰ ਪੁੱਛੋ ਕੋ ਕੋ ਕੇ ਜੋ ਪੁੱਤ ਮਾਰਦੀ ਜ਼ਾਲਮ ਪੁਲਿਸ ਦੀ ਮਾਰ ਨੂੰ ਪੁੱਛੋ ਕੌਮ ਦੇ ਲੇਖੇ ਜਾਣਾ ਲਾਗੇ ਪਿੱਛੇ ਰਹੇ ਪਰਿਵਾਰ ਨੂੰ ਪੁੱਛੋ ਸੂਝਵਾਨ ਵੋਟਰੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਗਿਣ-ਗਿਣ ਕੇ ਅੱਜ ਲੇਖੇ ਮੰਗੋ ਜੋ ਜੋ ਵੋਟਾਂ ਕਹਿਨੋ ਆਏ ਤਖਤ ਬਹਿ ਜੋ ਲਾਇਕ ਹੋਵੇ 21 ਦੁੱਕੀ ਬਹਿ ਨਾ ਪਾਏ ਪੰਜਾਬ ਮੇਰੇ ਵਿੱਚ ਰਹਿਣ ਪੰਜਾਬੀ ਹੋਰ ਕੋਈ ਇੱਥੇ ਰਹਿ ਨਾ ਪਾਏ ਜੋ ਵੀ ਆਵੇ ਜੋਰ ਉੱਚਾ ਉਹ ਸਾਡੇ ਤੋਂ ਸਹਿ ਨਾ ਪਾਵੇ ਗੁਰੂ ਦੀ ਬਦਬੀ ਵੋਟਾਂ ਖਾਤਰ ਬਹੁਤ ਸ਼ਰਮ ਦੀ ਗੱਲ ਹੈ ਇਟਸ ਵੈਰੀ ਵੈਰੀ ਸ਼ੇਮਫੁਲ ਫਾਰ ਦੋਜ਼ ਪੀਪਲ ਗੁਰੂ ਦੀ ਬਦਬੀ ਵੋਟਾਂ ਖਾਤਰ ਫੜ ਕੇ ਉਸ